ਔਰ ਬਾਬਾ ਜੀ ਦੇ ਸੇਵਾ 'ਚ ਜਿੰਨੇ ਜੋਗੇ ਹੋਏ ਤੇ ਅਸੀਂ ਹੁਣ ਦਰਸ਼ਨ ਕਰਨ ਆਏ ਆ। ਇਹ ਸਥਾਨ ਆ ਭਾਈ ਘਨਈਆ ਜੀ ਦਾ। ਭਾਈ ਘਨਈਆ ਜੀ ਉਹ ਮਹਾਂਪੁਰਸ਼ ਹੋਏ ਆ ਜਿਹੜੇ ਦੁਸ਼ਮਣਾਂ ਨੂੰ ਵੀ ਜਲ ਛਕਾਉਂਦੇ ਸੀ, ਜਿਹੜੇ ਕਦੀ ਕਿਸੇ ਨਾਲ ਈਰਸ਼ਾ ਭਾਵਨਾ ਨਹੀਂ ਸੀ ਰੱਖਦੇ ਔਰ ਪਿਆਰ ਭਾਵਨਾਵਾਂ। ਜਦੋਂ ਸਿੰਘਾਂ ਨੇ ਜਾ ਕੇ ਸ਼ਿਕਾਇਤ ਕੀਤੀ ਨਾ ਵੀ ਗੁਰੂ ਸਾਹਿਬ, ਭਾਈ ਸਾਹਿਬ ਦੁਸ਼ਮਣਾਂ ਨੂੰ ਵੀ ਜਲ ਛਕਾਈ ਜਾਂਦੇ, ਤੇ ਮਹਾਰਾਜ ਕਹਿੰਦੇ, ਬੁਲਾਓ ਉਹਨਾਂ ਨੂੰ। ਜਦੋਂ ਬੁਲਾਇਆ ਤੇ ਸੱਚੇ ਪਾਤਸ਼ਾਹ ਕਹਿੰਦੇ ਵੀ ਭਾਈ ਸਾਹਿਬ, ਸਿੰਘ ਕੀ ਕਹਿੰਦੇ ਨੇ? ਕਹਿੰਦੇ, ਮਹਾਰਾਜ, ਕੌਣ ਹੈ ਆਪਣਾ ਤੇ ਕੌਣ ਪਰਾਇਆ, ਸਾਰਿਆਂ 'ਚ ਤੂੰ ਦਿਖਦਾ। ਕਹਿੰਦੇ, ਮੈਨੂੰ ਤੇ ਸਾਰੀਆਂ ਜਗ੍ਹਾ 'ਤੇ ਤੂੰ ਹੀ ਦਿਖਦਾ ਵਾ। ਤੇ ਭਾਈ ਘਨਈਆ ਜੀ ਉਹ ਬ੍ਰਹਮ ਗਿਆਨੀ ਮਹਾਂਪੁਰਸ਼ ਸੀ ਤੇ ਬੜੇ ਹੀ ਕਰਮ ਭਾਗ ਸਾਡੇ ਚੰਗੇ ਆ ਕਿ ਜਦੋਂ ਅਸੀਂ ਅਨੰਦਪੁਰ ਸਾਹਿਬ ਤੋਂ ਆਉਂਦੇ ਆ ਕਿਲ੍ਹਾ ਤਾਰਾਗੜ੍ਹ ਨੂੰ, ਔਰ ਰਸਤੇ ਵਿੱਚ ਇਹ ਸਥਾਨ ਆ ਭਾਈ ਘਨਈਆ ਜੀ ਦਾ। ਔਰ ਜਦੋਂ ਸੰਗਤ ਦਰਸ਼ਨ ਕਰਦੀ ਆ ਤੇ ਇਹ ਵੀ ਕਰਮਾਂ ਭਾਗਾਂ ਵਾਲੇ ਟੀਵੀ ਚੈਨਲਾਂ ਤੇ ਹੀ ਖਬਰਾਂ ਚੱਲਦੀਆਂ ਐਸੀਆਂ ਵੀ ਉਸ ਜਗ੍ਹਾ ਤੇ ਗਏ ਸੀ ਤੇ ਉਹ ਪਿਆਰਿਆਂ ਨੇ ਦਰਸ਼ਨ ਕਰਾਏ। ਔਰ ਇਹ ਸਤਿਗੁਰ ਦਾ ਉਹ ਸਥਾਨ ਹੈ, ਉਸ ਗੁਰੂ ਦੇ ਪਿਆਰੇ ਦਾ ਉਹ ਸਥਾਨ ਹੈ ਜਿੱਥੇ ਚੜ੍ਹਦੀ ਕਲਾ ਵਾਲਾ ਮਹਾਂਪੁਰਸ਼ ਬੈਠਾ ਵਾ ਅੱਜ ਵੀ, ਤੇ ਉਹ ਜਿਹੜਾ ਵੀ ਆਉਂਦਾ ਵਾ ਤੇ ਉਹ ਵੇਖ ਕੇ ਮਨ ਤੇ ਬੜਾ ਪ੍ਰਸੰਨ ਹੁੰਦਾ।
ਸਿੱਖ ਕੌਮ ਆਪਣੀ ਵਿਲੱਖਣ ਪਹਿਚਾਣ ਕਰਕੇ ਪਹਿਚਾਨੀ ਜਾਂਦੀ ਹੈ। ਜਿੱਥੇ ਸਿੱਖ ਕੌਮ ਵੱਲੋਂ ਆਪਣੇ ਦੁਸ਼ਮਣਾਂ ਨੂੰ ਪਾਣੀ ਵੀ ਪਿਆਇਆ ਜਾਂਦਾ ਹੈ, ਉੱਥੇ ਹੀ ਉਹਨਾਂ ਦੀ ਐਗਜ਼ਾਮਪਲਸ ਵੀ ਬਹੁਤ ਸੈੱਟ ਕੀਤੀ ਜਾਂਦੀ ਹੈ। ਜੇਕਰ ਗੱਲ ਕੀਤੀ ਜਾਵੇ ਸਿੱਖ ਇਤਿਹਾਸ ਦੀ, ਤਾਂ ਅਸੀਂ ਇੱਕ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਇੰਨਾ ਵੱਡਾ ਇਤਿਹਾਸ ਲੁੱਕ ਕੇ ਬੈਠਾ ਹੋਇਆ ਕਿ ਸ਼ਾਇਦ ਕਿਸੇ ਨੇ ਵੀ ਅੱਜ ਤੱਕ ਇਸ ਜਗ੍ਹਾ ਤੇ ਪਹੁੰਚ ਕੇ ਇਸ ਜਗ੍ਹਾ ਦੀ ਖਬਰ ਵੀ ਜਿਹੜੀ ਆ ਉਹ ਕਵਰ ਨਹੀਂ ਕੀਤੀ ਹੋਏਗੀ।
ਸੋਨੂ ਜੰਡਿਆਲਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਲਗਾਤਾਰ ਹੀ ਸਵੇਰ ਤੋਂ ਅਸੀਂ ਇਹਨਾਂ ਦੇ ਨਾਲ ਸੀ ਔਰ ਬਹੁਤ ਇਤਿਹਾਸਿਕ ਜਗ੍ਹਾਵਾਂ ਜਿਹੜੀਆਂ ਸੀਗੀਆਂ ਉਹ ਵੇਖਣ ਵਾਸਤੇ ਪਹੁੰਚੇ ਸਾਂ। ਇੱਕ ਹੋਰ ਇਤਿਹਾਸਿਕ ਜਗ੍ਹਾ ਜਿਹੜੀ ਹੈ ਉਹ ਲੱਭੀ ਹੈ। ਕੀ ਕਹਿਣਾ ਹੈ ਸੋਨੂ ਜੰਡਿਆਲਾ ਹੋਣਾਂ ਦਾ, ਗੱਲਬਾਤ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਭਾਜੀ।
ਸੋਨੂ ਜੀ, ਲਗਾਤਾਰ ਹੀ ਜਿਸ ਤਰ੍ਹਾਂ ਮੇਰੀ ਸ਼ੁਰੂਆਤ ਸੀ ਕਿ ਸਿੱਖ ਕੌਮ ਹਮੇਸ਼ਾ ਹੀ ਆਪਣੀ ਵਿਲੱਖਣ ਪਹਿਚਾਣ ਕਰਕੇ ਜਾਣੀ ਜਾਂਦੀ ਹੈ, ਇਹ ਵੀ ਇੱਕ ਪਹਿਚਾਣ ਹੈ। ਕਿੱਥੇ ਅਸੀਂ ਪਹੁੰਚੇ ਹਾਂ, ਕੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਔਰ ਕੀ ਹੈ ਸਾਰੀ ਬੈਕਗ੍ਰਾਉਂਡ, ਥੋੜ੍ਹੀ ਦੱਸੋ।
ਅਸੀਂ ਆਏ ਹਾਂ ਜੀ ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਔਰ ਅਨੰਦਪੁਰ ਸਾਹਿਬ ਖਾਲਸੇ ਦਾ ਜਨਮ ਸਥਾਨ ਆ ਔਰ ਸਾਡੇ ਬਾਪੂ ਦੀ ਪ੍ਰਿਯ ਨਗਰੀ ਆ ਔਰ ਹਰ ਸਿੱਖ ਦੀ ਜਿਹੜਾ ਜਦੋਂ ਇੱਥੇ ਆਉਂਦੇ ਆ ਤੇ ਆਨੰਦਾਂ ਦੀ ਪੁਰੀ ਆ ਤੇ ਬਸ ਚੜ੍ਹਦੀ ਕਲਾ ਹੀ ਇੱਥੇ ਹੁੰਦੀ ਜੀ। ਜਦੋਂ ਅਸੀਂ ਤੇ ਜਿੰਨੀ ਵਾਰੀ ਆਏ, ਝੋਲੀਆਂ ਭਰ ਕੇ ਜਾਈਦਾ ਤੇ ਵੰਡ ਦੇਈਦਾ। ਔਰ ਅੱਜ ਵੀ ਸਤਿਗੁਰ ਦੇ ਦਰਸ਼ਨ ਕਰਨ ਆਏ, ਸੜਕ ਦੀ ਸੇਵਾ ਚੱਲਣ ਡਈ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ਾਂ ਵੱਲੋਂ। ਔਰ ਬਾਬਾ ਜੀ ਦੇ ਸੇਵਾ 'ਚ ਜਿੰਨੇ ਜੋਗੇ ਆਏ ਤੇ ਅਸੀਂ ਹੁਣ ਦਰਸ਼ਨ ਕਰਨ ਆਏ ਆ। ਇਹ ਸਥਾਨ ਆ ਭਾਈ ਘਨਈਆ ਜੀ ਦਾ। ਭਾਈ ਘਨਈਆ ਜੀ ਉਹ ਮਹਾਂਪੁਰਸ਼ ਹੋਏ ਆ ਜਿਹੜੇ ਦੁਸ਼ਮਣਾਂ ਨੂੰ ਵੀ ਜਲ ਛਕਾਉਂਦੇ ਸੀ, ਜਿਹੜੇ ਕਦੀ ਕਿਸੇ ਨਾਲ ਈਰਸ਼ਾ ਭਾਵਨਾ ਨਹੀਂ ਸੀ ਰੱਖਦੇ ਔਰ ਪਿਆਰ ਭਾਵਨਾਵਾਂ। ਜਦੋਂ ਸਿੰਘਾਂ ਨੇ ਜਾ ਕੇ ਸ਼ਿਕਾਇਤ ਕੀਤੀ ਨਾ ਕਿ ਗੁਰੂ ਸਾਹਿਬ, ਭਾਈ ਸਾਹਿਬ ਦੁਸ਼ਮਣਾਂ ਨੂੰ ਵੀ ਜਲ ਛਕਾਈ ਜਾਂਦੇ, ਤੇ ਮਹਾਰਾਜ ਕਹਿੰਦੇ, "ਬੁਲਾਓ ਉਹਨਾਂ ਨੂੰ।" ਜਦੋਂ ਬੁਲਾਇਆ ਤੇ ਸੱਚੇ ਪਾਤਸ਼ਾਹ ਕਹਿੰਦੇ ਵੀ ਭਾਈ ਸਾਹਿਬ, ਸਿੰਘ ਕੀ ਕਹਿੰਦੇ ਨੇ? ਕਹਿੰਦੇ, "ਮਹਾਰਾਜ, ਕੌਣ ਹੈ ਆਪਣਾ ਤੇ ਕੌਣ ਪਰਾਇਆ, ਸਾਰਿਆਂ 'ਚ ਤੂੰ ਦਿਖਦਾ।" ਕਹਿੰਦੇ, "ਮੈਨੂੰ ਤੇ ਸਾਰੀਆਂ ਜਗ੍ਹਾ 'ਤੇ ਤੂੰ ਹੀ ਦਿਖਦਾ ਵਾਂ।" ਤੇ ਭਾਈ ਘਨਈਆ ਜੀ ਉਹ ਬ੍ਰਹਮ ਗਿਆਨੀ ਮਹਾਂਪੁਰਸ਼ ਸੀ ਤੇ ਬੜੇ ਹੀ ਕਰਮ ਭਾਗ ਸਾਡੇ ਚੰਗੇ ਆ ਵੀ ਜਦੋਂ ਅਸੀਂ ਅਨੰਦਪੁਰ ਸਾਹਿਬ ਤੋਂ ਆਉਂਦੇ ਆ ਕਿਲ੍ਹਾ ਤਾਰਾਗੜ੍ਹ ਨੂੰ, ਔਰ ਰਸਤੇ ਵਿੱਚ ਇਹ ਸਥਾਨ ਆ ਭਾਈ ਘਨਈਆ ਜੀ ਦਾ, ਔਰ ਪੰਜ ਬੌਲੀਆਂ ਪੁਰਾਤਨ ਇੱਥੇ ਮੌਜੂਦ ਨੇ ਔਰ ਬਹੁਤ ਸੋਹਣਾ ਤੇ ਪਵਿੱਤਰ ਜਲ ਆ ਇੱਥੋਂ ਦਾ। ਤੇ ਹਾਂ, ਮਿੱਠਾ ਜਲ ਔਰ ਪੁਰਾਤਨ ਭਾਈ ਸਾਹਿਬ ਦਾ ਡੋਲੂ ਮੌਜੂਦ ਆ ਭਾਈ ਘਨਈਆ ਜੀ ਦਾ।
ਮਿੱਠਾ ਜਲ ਹੈ।
ਔਰ ਜਿਹੜੇ ਮਸ਼ਕ ਨਾਲ ਦੁਸ਼ਮਣਾਂ ਨੂੰ ਵੀ ਜਲ ਛਕਾਇਆ, ਉਹ ਵਿਰਾਸਤ ਅੰਦਰ ਪਈ ਆ। ਜ਼ਰੂਰ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਲੈ ਕੇ ਆਓ। ਤੁਸੀਂ ਕਰਮਾਂ ਭਾਗਾਂ ਵਾਲੇ ਜੇ। ਇਹ ਜਿਹੜੇ ਜਿਹੜੇ ਟੀਵੀ ਚੈਨਲਾਂ ਤੇ ਚੱਲਣੀਆਂ ਨਾ ਖਬਰਾਂ, ਉਹ ਉਹਨਾਂ ਦੇ ਵੀ ਕਰਮ ਭਾਗ ਜਿਹੜੇ ਨਸੀਬ ਆ, ਉਹ ਖੁੱਲ੍ਹ ਜਾਣੇ, ਕਿਉਂਕਿ ਗੁਰੂ ਘਰ ਦਾ ਨਾਮ ਜਿਹੜਾ ਵਾ ਨਾ, ਔਰ ਜਦੋਂ ਸੰਗਤ ਦਰਸ਼ਨ ਕਰਦੀ ਆ ਤੇ ਇਹ ਵੀ ਕਰਮਾਂ ਭਾਗਾਂ ਵਾਲੇ ਟੀਵੀ ਚੈਨਲਾਂ ਤੇ ਹੀ ਖਬਰਾਂ ਚੱਲਦੀਆਂ ਐਸੀਆਂ ਵੀ ਉਸ ਜਗ੍ਹਾ ਤੇ ਗਏ ਸੀ ਤੇ ਉਹ ਪਿਆਰਿਆਂ ਨੇ ਦਰਸ਼ਨ ਕਰਾਏ। ਔਰ ਇਹ ਸਤਿਗੁਰ ਦਾ ਉਹ ਸਥਾਨ ਹੈ, ਉਸ ਗੁਰੂ ਦੇ ਪਿਆਰੇ ਦਾ ਉਹ ਸਥਾਨ ਹੈ ਜਿੱਥੇ ਚੜ੍ਹਦੀ ਕਲਾ ਵਾਲਾ ਮਹਾਂਪੁਰਸ਼ ਬੈਠਾ ਵਾ ਅੱਜ ਵੀ। ਤੇ ਉਹ ਜਿਹੜਾ ਵੀ ਆਉਂਦਾ ਵਾ ਤੇ ਉਹ ਵੇਖ ਕੇ ਮਨ ਤੇ ਬੜਾ ਪ੍ਰਸੰਨ ਹੁੰਦਾ। ਪਰ ਦੁੱਖ ਦੀ ਗੱਲ ਹੈ ਵੀ ਸੰਗਤਾਂ ਸਾਡੀਆਂ ਤਖਤ ਸਾਹਿਬ ਤੋਂ ਮੁੜ ਜਾਂਦੀਆਂ। ਪਰ ਅਗਾੜੀ ਵੀ ਆਇਆ ਕਰੋ, ایہہ تھوڑا جیہا ای ਦੂਰ ਆ، ਜ਼ਿਆਦਾ ਨਹੀਂ۔ ਬਿਲਕੁਲ ਸਾਨੂੰ ਆਉਣਾ ਚਾਹੀਦਾ। ਹਰ ਜਗ੍ਹਾ ਜਿੱਥੇ ਵੀ ਸਾਡੇ ਗੁਰੂ ਦੇ ਪਿਆਰਿਆਂ ਦਾ ਇਤਿਹਾਸ ਪਿਆ, ਸਾਨੂੰ ਜਾਣਾ ਚਾਹੀਦਾ, ਸਾਡੀਆਂ ਪੀੜ੍ਹੀਆਂ ਨੂੰ ਦੇਖਣਾ ਚਾਹੀਦਾ। ਹੁਣ ਜਿਹੜੀਆਂ ਇੱਥੇ ਬਾਉਲੀਆਂ ਤੁਸੀਂ ਦਰਸ਼ਨ ਕਰ ਲਏ, ਇੱਕ ਥੱਲੇ ਆ, ਇੱਕ ਬਾਉਲੀ ਦੇ ਇੱਥੇ ਦਰਸ਼ਨ ਕਰਾਉਂਦੇ ਆ। ਇਹਦੇ ਨਾਲ ਹੀ ਤੁਹਾਨੂੰ ਜਿੱਥੇ ਬਾਬਾ ਜੀ ਤਪ ਕਰਿਆ ਕਰਦੇ ਸੀ ਭਾਈ ਘਨਈਆ ਜੀ, ਉਹ ਸਥਾਨ ਵਿਖਾਉਂਦੇ ਆ। ਔਰ ਪੁਰਾਤਨ ਆ ਇਹ ਚੀਜ਼ਾਂ, ਇਹ ਨਹੀਂ ਸਾਨੂੰ ਲੱਭਣੀਆਂ। ਇਹ ਤੇ ਮਤਲਬ ਐਡਾ ਵੱਡੀ ਵਿਰਾਸਤ, ਐਡਾ ਵੱਡਾ ਇਤਿਹਾਸ ਸਾਡੇ ਕੋਲ ਪਿਆ ਤੇ ਅਸੀਂ ਮਤਲਬ ਐਵੇਂ ਨਹੀਂ ਪ੍ਰਾਊਡ ਨਾਲ ਕਹਿੰਦੇ ਵੀ ਦਸਵੇਂ ਪਾਤਸ਼ਾਹ ਦੇ ਪੋਤੇ ਆਂ। ਔਰ ਇੱਥੇ ਆ ਕੇ ਪਤਾ ਲੱਗਦਾ ਵੀ ਈਰਸ਼ਾ ਭਾਵਨਾ ਸਿੱਖ 'ਚ ਨਹੀਂ ਹੋਣੀ ਚਾਹੀਦੀ। ਦੇਖੋ, ਜਦੋਂ ਉਹਦੇ ਪਿਆਰਿਆਂ ਨੇ ਨਹੀਂ ਕੀਤੀ ਤੇ ਗੁਰੂ ਸਾਹਿਬ ਜਦੋਂ ਜੰਗ ਦੇ ਮੈਦਾਨ 'ਚ ਜਿਹੜਾ ਦੁਸ਼ਮਣਾਂ ਨੂੰ ਜਲ ਛਕਾਉਣ ਡਿਆ ਤੇ ਮਹਾਰਾਜ ਨੂੰ ਗਲ ਨਾਲ ਲਾਉਣ ਡਿਆ। ਤੇ ਇਸ ਕਰਕੇ ਗੁਰੂ ਸਾਹਿਬ ਦਾ ਕੋਈ ਵੈਰੀ ਨਹੀਂ ਸੀ। ਮਹਾਰਾਜ ਸੱਚੇ ਪਾਤਸ਼ਾਹ ਕਿਸੇ ਨਾਲ ਵੈਰ ਨਹੀਂ ਸੀ ਰੱਖਦੇ। ਪਰ ਅੱਜ ਸਾਡੇ ਲੋਕ ਜਿਹੜੇ ਈਰਸ਼ਾ ਭਾਵਨਾ ਜ਼ਿਆਦਾ ਰੱਖਦੇ, ਨਹੀਂ ਰੱਖਣੀ ਚਾਹੀਦੀ।
ਬਿਲਕੁਲ, ਈਰਸ਼ਾ ਭਾਵਨਾ ਦੀ ਗੱਲ ਕੀਤੀ, ਤੁਸੀਂ ਕਿਹਾ ਕਿ ਪੰਜ ਬਾਉਲੀਆਂ ਜਿਹੜੀਆਂ ਸੀ ਇੱਥੇ ਸੀ, ਲੇਕਿਨ ਦੋ ਹੀ ਸਾਨੂੰ ਨਜ਼ਰ ਆਈਆਂ। ਜਿਹੜੇ ਇੱਥੇ ਸਿੰਘ ਸੀਗੇ, ਉਹ ਕਹਿੰਦੇ ਕਿ ਤਿੰਨ ਬਾਉਲੀਆਂ ਜਿਹੜੀਆਂ ਲੋਕਾਂ ਨੇ ਵਾਹ ਲਈਆਂ, ਪੁਰਾਤਨਤਾ ਜਿਹੜੀ ਆ, ਇਤਿਹਾਸ ਜਿਹੜਾ ਉਹ ਖਤਮ ਕਰਦੇ ਹੋਏ ਲੋਕ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਲੋਕਾਂ ਨੂੰ? ਬੇਸ਼ੱਕ ਉਹਨਾਂ ਨੇ ਤਾਂ ਜੰਗ ਦੇ ਮੈਦਾਨ 'ਚ ਆਪਣਾ ਫਰਜ਼ ਨਿਭਾ ਦਿੱਤਾ, ਕੀ ਲੱਗਦਾ ਨਹੀਂ ਕਿ ਸਾਨੂੰ ਵੀ ਆਪਣਾ ਕੋਈ ਫਰਜ਼ ਨਿਭਾਉਣਾ ਚਾਹੀਦਾ ਇਸ ਨੂੰ?
ਬਹੁਤ ਮਾੜੀ ਗੱਲ ਆ। ਜਿਹੜਾ ਸਿੱਖ ਰਾਜ ਸੀ ਸਾਡਾ, ਉਹ ਵੀ ਸਾਡੇ ਆਪਣਿਆਂ ਨੇ ਖਤਮ ਕੀਤਾ ਸੀ। ਇਸ ਕਰਕੇ ਜਿਨ੍ਹਾਂ ਨੇ ਸਾਂਭਿਆ ਵਾ ਨਾ, ਉਹਨਾਂ ਦੇ ਨਾਮ ਜੁੜੇ ਆ, ਤੇ ਜਿਨ੍ਹਾਂ ਨੇ ਨੁਕਸਾਨ ਕੀਤਾ ਵਾ, ਤੇ ਉਹਨਾਂ ਦੇ ਇਤਿਹਾਸ ਦੇ ਵਿੱਚ ਨਾਂ ਨਹੀਂ, ਉਹਨਾਂ ਦੇ ਦੋਸ਼ੀਆਂ 'ਚ ਨਾਮ ਆ ਜਾਂਦੇ ਆ। ਐਸਾ ਕੰਮ ਨਹੀਂ ਕਰਨਾ ਚਾਹੀਦਾ। ਮਹਾਰਾਜ ਦੇ ਘਰ ਦੀ ਤੇ ਇੱਕ ਇੰਚ ਜਗ੍ਹਾ ਨੂੰ ਨਹੀਂ ਛੇੜਨਾ ਚਾਹੀਦਾ। ਗੁਰੂ ਸਾਹਿਬ ਤੇ ਕਣ ਕਣ ਜਰੇ ਜਰੇ ਵਿੱਚ ਵਸਦੇ ਆ। ਪਰ ਜਿੱਥੇ ਸੱਚੇ ਪਾਤਸ਼ਾਹ ਦੇ ਪਿਆਰਿਆਂ ਦੇ ਚਰਨ ਪਏ ਹੋਣ ਤੇ ਜਿੱਥੇ ਸਤਿਗੁਰ ਨੇ ਆਪ ਵਾਸ ਕੀਤਾ ਹੋਵੇ, ਤੇ ਉਹ ਜਗ੍ਹਾ ਤੇ ਪੂਜਣ ਯੋਗ ਹੋ ਜਾਂਦੀ, ਰੱਬ ਦਾ ਘਰ ਬਣ ਜਾਂਦਾ। ਹੁਣ ਤੁਹਾਨੂੰ ਦਿਖਾਉਂਦੇ ਆ ਵੀ ਉਹ ਰੱਬ ਦੇ ਪਿਆਰੇ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਭਾਈ ਘਨਈਆ ਜੀ ਤੇ ਜਿਸ ਜਗ੍ਹਾ ਤੇ ਤਪ ਕਰਦੇ ਸੀ, ਉਹ ਵੀ ਵਿਖਾਈਏ ਤੇ ਬਾਉਲੀਆਂ ਵੀ ਸੰਗਤ ਨੂੰ ਵਿਖਾਉਂਦੇ ਆ ਆਪਾਂ ਤੇ ਨਾਲੇ ਦਰਸ਼ਨ ਕਰਾਉਂਦੇ ਆ। ਇਹ ਉਹ ਪੁਰਾਤਨ ਬਾਉਲੀ ਆ। ਜੀ। ਇੱਕ ਤੁਸੀਂ ਦਰਸ਼ਨ ਕਰ ਲਏ ਥੱਲੇ। ਜੀ। ਇਹਦਾ ਜਲ ਦੇਖੋ ਭਾਜੀ, ਸ਼ੀਤਲ ਸਮਾਨ ਜਲ ਆ ਇਹਦਾ, ਮਿੱਠਾ ਜਲ। ਤੇ ਅਸੀਂ ਕਰਮਾਂ ਭਾਗਾਂ ਵਾਲੇ ਆ ਜਿਹੜੇ ਸਤਿਗੁਰ ਦੇ ਘਰ ਦਾ ਦਰਸ਼ਨ ਕੀਤੇ। ਔਰ ਇਹ ਸਥਾਨ ਆ ਭਾਈ ਸਾਹਿਬ ਜਿੱਥੇ ਤਪ ਕਰਿਆ ਕਰਦੇ ਸੀ, ਇਹ ਸਥਾਨ ਆ ਉਹ।
ਜੀ, ਜੀ।
ਇਹ ਭਾਈ ਘਨਈਆ ਜੀ ਦਾ ਉਹ ਸਥਾਨ ਆ ਜਿੱਥੇ ਮਹਾਂਪੁਰਸ਼ ਤਪ ਕਰਿਆ ਕਰਦੇ ਸੀ। ਚੰਗੇ ਕਰਮ ਭਾਗ। ਕਹਿੰਦੇ ਵੀ ਜਿੱਥੇ ਉਹਦੇ ਪਿਆਰਿਆਂ ਦੇ ਚਰਨ ਪੈ ਗਏ, ਬਸ ਇੱਥੇ ਤੇ ਊਰਜਾ ਹੀ ਇੰਨੀ, ਸਤਿਗੁਰ ਦੀ ਰਹਿਮਤ, ਜਿੱਥੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੋਵੇ, ਉਹਦੇ ਪਿਆਰੇ ਬੈਠੇ ਹੋਣ, ਰੱਬ ਨੇ ਨਾਮ ਜਪਿਆ ਹੋਵੇ, ਬੰਦਗੀ ਕੀਤੀ ਹੋਵੇ ਰੱਬ ਦੇ ਨਾਂ ਦੀ, ਤੇ ਉਹ ਜਗ੍ਹਾ ਕਿੰਨੀ ਪਵਿੱਤਰ ਹੁੰਦੀ ਆ। ਇਹ ਭਾਈ ਘਨਈਆ ਜੀ ਦਾ ਉਹ ਸਥਾਨ ਹੈ ਜਿੱਥੇ ਤਪ ਕੀਤਾ ਸੀ।
ਲੇਕਿਨ ਵਾਕਈ ਇੱਥੇ ਊਰਜਾ ਅਲੱਗ ਮਹਿਸੂਸ ਹੋ ਰਹੀ ਹੈ। ਇੱਥੇ ਜਗ੍ਹਾ ਤੇ ਬੈਠ ਕੇ ਗੱਲ ਵੀ ਕਰ ਰਹੇ ਹਾਂ ਤੇ ਅਲੱਗ ਹੀ ਆਪਣਾ ਹੀ ਆਵਾਜ਼ ਜਿਹੜੀ ਹੈ ਨਾ, ਆਪਣੇ ਆਪ ਨੂੰ ਤਿੰਨ ਤਿੰਨ ਵਾਰ ਸੁਣ ਰਹੀ ਹੈ। ਕੀ ਲੱਗਦਾ ਕਿ ਐਸੇ ਚੀਜ਼ ਦੀ ਜਿਹੜਾ ਪੋਜ਼ਿਟਿਵ ਐਨਰਜੀ ਜਿਹੜੀ ਆ ਮਿਲਦੀ ਆ ਸੋਨੂ ਜੀ, ਤਾਂ ਹੀ ਸਾਨੂੰ ਇਸ ਤਰ੍ਹਾਂ ਦੀ ਜਗ੍ਹਾਵਾਂ ਮਿਲ ਪਾਉਂਦੀਆਂ ਨੇ?
ਭਾਜੀ, ਮੈਨੂੰ ਨਾ ਬੜੀ ਖੁਸ਼ੀ ਮਿਲਦੀ ਹੈ। ਮੈਂ ਤੇ ਜ਼ਿੰਦਗੀ ਦਾ ਜੀਵਨ ਜਿਹੜਾ ਨਾ, ਮੈਨੂੰ ਇੱਥੇ ਸੰਤੁਸ਼ਟੀ ਮਿਲਦੀ ਆ।
ਉਹ ਨਹੀਂ, ਉਹ ਮਾੜਾ ਮਾੜਾ ਮੈਨੂੰ ਨਹੀਂ ਚੰਗਾ ਲੱਗਦਾ, ਪਰ ਮੇਰੇ ਗੁਰੂ ਦੀਆਂ ਵਿਰਾਸਤਾਂ ਜਿਹੜੀਆਂ ਸਤਿਗੁਰ ਦੀਆਂ, ਮੈਨੂੰ ਬੜੀ ਖੁਸ਼ੀ ਮਿਲਦੀ ਆ। ਔਰ ਜਿਹੜੇ ਮੇਰੇ ਨਾਲ ਮੇਰੇ ਭਰਾ ਆਉਂਦੇ ਆ ਨਾ ਵੀਰ, ਉਹ ਬੜਾ ਕੁਛ ਖੱਟ ਕੇ ਜਾਂਦੇ ਇੱਥੇ। ਐਵੇਂ ਨਹੀਂ ਕੋਈ ਆਉਂਦਾ, ਤੁਸੀਂ ਆਏ ਜੇ ਤੁਹਾਡੇ ਚੰਗੇ ਕਰਮ ਭਾਗ ਆ।
ਲੇਕਿਨ ਸੋਨੂ ਜੀ, ਜਿਸ ਤਰ੍ਹਾਂ ਗੱਲ ਤੁਸੀਂ ਕੀਤੀ ਕਿ ਪੁਰਾਤਨ ਚੀਜ਼ਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ, ਬਹੁਤ ਸਾਰੇ ਨੌਜਵਾਨ ਇਸ ਜਗ੍ਹਾ ਤੇ ਪਹੁੰਚ ਨਹੀਂ ਪਾਉਂਦੇ, ਕਈ ਲੋਕ ਜਿਹੜੇ ਨੇ ਉਹ ਇਸ ਜਗ੍ਹਾ ਤੇ ਆ ਹੀ ਨਹੀਂ ਪਾਉਂਦੇ। ਕੀ ਲੱਗਦਾ ਇਸੇ ਚੀਜ਼ ਦੀ ਕਮੀ ਜਿਹੜੀ ਆ ਜਾਂ ਇਸੇ ਚੀਜ਼ ਦੀ ਫਾਇਦਾ ਜਿਹੜੇ ਦੂਸਰੇ ਲੋਕ ਚੁੱਕਦੇ, ਤਾਂ ਹੀ ਜਿਹੜੇ ਇਸ ਤਰ੍ਹਾਂ ਦੇ ਗੁਰਦੁਆਰਾ ਸਾਹਿਬ ਨੇ ਜਾਂ ਪੁਰਾਤਨ ਜਿਹੜੀਆਂ ਵਿਰਸੇ ਨੇ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ?
ਦੇਖੋ, ਸਾਡੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਪੁਰਾਤਨ ਵਿਰਾਸਤਾਂ ਸਾਡੀਆਂ ਸਾਂਭਣ ਦੀ ਲੋੜ ਆ। ਅੱਗੇ ਆਉਣਾ ਚਾਹੀਦਾ ਵਾ। ਜਿਹੜਾ ਵਿਚਾਰਾ ਬੋਲਣ ਲੱਗਦਾ ਉਹਦੇ ਤੇ ਕੋਈ ਨਾ ਕੋਈ ਕਾਰਵਾਈ ਕਰਾ ਦਿੰਦੇ ਆ। ਜ਼ਰੂਰ ਆਉਣਾ ਚਾਹੀਦਾ। ਔਰ ਸਤਿਗੁਰ ਨੇ ਕਿਤੇ ਕਿਰਪਾ ਕੀਤੀ ਨਾ ਗੁਰੂ ਸਾਹਿਬ ਨੇ, ਮੇਰੇ ਮਨ 'ਚ ਬਹੁਤ ਚਾਹਤ ਆ, ਜਿਸ ਦਿਨ ਵੀ ਕਿਤੇ ਮੈਂ ਚੰਗੀ ਜਗ੍ਹਾ ਤੇ ਬਹਿ ਗਿਆ ਨਾ, ਮੇਰੀ ਕੌਮ ਨੂੰ ਕਦੀ ਇਹ ਕਹਿਣਾ ਨਹੀਂ ਪਊਗਾ ਵੀ ਇਸ ਚੀਜ਼ ਦੀ ਕਮੀ ਆ ਇੱਥੇ। ਦਿਲ 'ਚ ਬਹੁਤ ਚਾਹਤ ਨੇ, ਉਹ ਸਤਿਗੁਰ ਜਾਣਦਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਤੁਰਦੇ ਆ ਨਾ, ਤੇ ਮਨ 'ਚ ਬਹੁਤ ਤਕਲੀਫ ਹੁੰਦੀ ਜਦੋਂ ਮੇਰੇ ਆਪਣੇ ਹੀ ਲੋਕਾਂ ਨੂੰ ਕਿਤੇ ਕੋਈ ਕਮੀ ਪੇਸ਼ੀ ਹੁੰਦੀ ਆ ਨਾ, ਤੇ ਵਿਚਾਰੇ ਜਦੋਂ ਮਤਲਬ ਦੱਸਦੇ ਆ ਤੇ ਉਹ ਮੈਂ ਬੋਲ ਕੇ ਨਹੀਂ ਦੱਸ ਸਕਦਾ, ਹਰ ਬੰਦੇ ਦੇ ਜਜ਼ਬਾਤ ਹੁੰਦੇ ਆ। ਤੇ ਮੇਰੇ ਵੀ ਆਪਣੇ ਗੁਰੂ ਪ੍ਰਤੀ ਔਰ ਉਸ ਆਪਣੀ ਕੌਮ ਪ੍ਰਤੀ ਬਹੁਤ ਸਾਰੇ ਦਿਲ ਦੇ ਵਿੱਚ ਐਸੇ ਜਵਾਬ ਨੇ ਜੋ ਮੈਂ ਮਤਲਬ ਨਹੀਂ ਦੱਸ ਸਕਦਾ ਮੀਡੀਆ ਦੇ ਜ਼ਰੀਏ। ਪਰ ਉਹ ਜਦੋਂ ਵਕਤ ਆਊਗਾ, ਉਸ ਵੇਲੇ ਸੱਚੇ ਪਾਤਸ਼ਾਹ ਨੇ ਆਪ ਹੀ ਕਰਾਉਣਾ ਔਰ ਗੁਰੂ ਸਾਹਿਬ ਕਿਰਪਾ ਕਰਨ ਤੇ ਉਹ ਸੇਵਾਵਾਂ ਵੀ ਸਤਿਗੁਰ ਲੈਣਗੇ ਸਾਡੇ ਕੋਲ।
ਬਿਲਕੁਲ, ਜੇਕਰ ਸੋਨੂ ਜੀ ਗੱਲ ਕੀਤੀ ਜਾਵੇ ਤਾਂ ਬੇਸ਼ੱਕ ਪੁਰਾਤਨ ਵਿਰਸਾ ਬਹੁਤ ਹੈ ਸਾਡੇ ਕੋਲ ਸਾਂਭਣ ਵਾਲਾ। ਕੀ ਲੱਗਦਾ ਹੈ ਕਿ ਵਿਰਸੇ ਨੂੰ ਸਾਂਭਣ ਦੀ ਕਮੀ ਕਿਤੇ ਨਜ਼ਰ ਆ ਰਹੀ ਹੈ ਜਾਂ ਲੋਕਾਂ ਤੱਕ ਮੈਸੇਜ ਨਹੀਂ ਪਹੁੰਚ ਪਾ ਰਿਹਾ? ਅਸੀਂ ਪਹੁੰਚੇ ਹਾਂ, ਸ਼ਾਇਦ ਇਸ ਵੀਡੀਓ ਤੋਂ ਬਾਅਦ ਬਹੁਤ ਸਾਰੇ ਲੋਕ ਇੱਥੇ ਪਹੁੰਚਣਗੇ, ਉਹ ਪਹੁੰਚਣ ਤੋਂ ਬਾਅਦ ਜਿਹੜਾ ਆ ਉਹ ਅਲੱਗ ਜਿਹੜਾ ਐਕਸਪੀਰੀਅੰਸ ਜਿਹੜਾ ਉਹ ਦੇਖਦੇ ਹੋਏ ਨਜ਼ਰ ਆਉਣਗੇ। ਕੀ ਲੱਗਦਾ ਹੈ ਕਿ ਸਾਡਾ ਕਿਤੇ ਨਾ ਕਿਤੇ ਜਿਹੜਾ ਮਨੋਬਲ ਹੈ ਉਹ ਕਿਸ ਤਰ੍ਹਾਂ ਲੋਕਾਂ ਨੂੰ ਇੱਥੇ ਤੱਕ ਪਹੁੰਚਣ ਲਈ ਮਜਬੂਰ ਕਰੇਗਾ?
ਬਿਲਕੁਲ ਜੀ, ਬਿਲਕੁਲ ਆਉਣਗੇ। ਬੜੀ ਚੜ੍ਹਦੀ ਕਲਾ ਵਾਲੀ ਕੌਮ ਸਾਡੀ, ਜਦੋਂ ਜਦੋਂ ਪਤਾ ਲੱਗਾ ਉਹਨਾਂ ਸਾਰਿਆਂ ਨੇ ਆਉਣਾ ਇੱਥੇ। ਔਰ ਆਉਣਗੇ, ਔਰ ਉਮੀਦ ਆ, ਆਸ ਆ ਸਾਨੂੰ ਵੀ ਆਉਣਗੇ।
ਔਰ ਜਿਸ ਤਰ੍ਹਾਂ ਕਿ ਮਾਹੌਲ ਹੈ ਔਰ ਬਹੁਤ ਸੋਹਣਾ ਮਾਹੌਲ ਬਣਿਆ, ਸ਼ਾਂਤਮਈ ਮਾਹੌਲ ਹੈ, ਕੀ ਕਹਿਣਾ ਚਾਹੋਗੇ ਇਸ ਮਾਹੌਲ ਤੇ? ਬੜੀ ਅਲੱਗ ਜਿਹੀ ਵਾਈਬਸ ਜਿਹੜੀਆਂ ਨੇ ਉਹ ਆ ਰਹੀਆਂ ਨੇ ਇੱਥੇ।
ਇੱਥੇ ਆਓ, ਗੁਰੂ ਸਾਹਿਬ ਦਾ ਨਾਮ ਜਪੋ, ਬੰਦਗੀ ਕਰੋ ਤੇ ਆਪਣੇ ਜਿਹੜੇ ਕਰਮ ਆ, ਜਨਮ ਆ, ਉਹਨੂੰ ਸਵਾਰੋ। ਇਹ ਮੌਕਾ ਦਿੱਤਾ ਮਨੁੱਖੀ ਦੇਹ ਸੱਚੇ ਪਾਤਸ਼ਾਹ ਨੇ ਜਿਹੜੀ ਸਾਨੂੰ ਮਿਲੀ ਆ, ਤੇ ਜਦੋਂ ਅਸੀਂ ਐਸੇ ਸਥਾਨਾਂ ਤੇ ਆਉਂਦੇ ਆ ਤੇ ਸਾਡੇ ਅੰਦਰੋਂ ਈਰਸ਼ਾ ਭਾਵਨਾ ਨਿਕਲਦੀ ਆ ਔਰ ਪਿਆਰ ਔਰ ਜਿਹੜਾ ਬੰਦਗੀ ਵਾਲੇ ਬੰਨੇ ਅਸੀਂ ਤੁਰ ਪੈਂਦੇ ਆ। ਆਉਣਾ ਚਾਹੀਦਾ ਭਾਜੀ, ਬਹੁਤ ਕੁਝ ਸਿੱਖਣ ਲਈ ਮਿਲਦਾ ਵਾ ਔਰ ਇਹੀ ਸਾਡੀਆਂ ਵਿਰਾਸਤਾਂ ਨੇ, ਆਪਣੀਆਂ ਪੀੜ੍ਹੀਆਂ ਨੂੰ ਬਹੁਤ ਕੁਝ ਦੇ ਸਕਦੇ ਆ, ਆਪਣੇ ਬੱਚਿਆਂ ਨੂੰ ਬਹੁਤ ਕੁਝ ਦੇ ਸਕਦੇ ਇੱਥੋਂ।
ਬਿਲਕੁਲ, ਭਾਈ ਘਨਈਆ ਜੀ ਦੀ ਉਹ ਵਿਰਾਸਤ ਤੇ ਵੀ ਅਸੀਂ ਸੰਗਤਾਂ ਨੂੰ ਜ਼ਰੂਰ ਦਰਸ਼ਨ ਕਰਾਵਾਂਗੇ, ਕਿਉਂਕਿ ਉਹ ਅੰਦਰ ਸੁਸ਼ੋਭਿਤ ਕੀਤੇ ਹੋਏ ਨੇ। ਅਸੀਂ ਨਾਲ ਹੀ ਜਿਹੜਾ ਹੈ ਉਹ ਵੀ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਤਾਂ ਜੋ ਕਿ ਸੰਗਤਾਂ ਜਿਹੜੀਆਂ ਨੇ ਇਸ ਦਾ ਜਿਹੜਾ ਲਾਹਾ ਜਿਹੜਾ ਹੈ ਉਹ, ਜਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਚੀਜ਼ਾਂ ਨੇ, ਵਿਰਾਸਤਾਂ ਨੇ, ਉਹ ਜਦੋਂ ਦੇਖਦੇ ਆ ਕਿੰਨੀ ਕੁ ਖੂਬਸੂਰਤ ਵਿਰਾਸਤਾਂ ਨੇ, ਕਿਉਂਕਿ ਇਹ ਉਹ ਚੀਜ਼ ਆ ਜਿਹਨੂੰ ਅਸੀਂ ਲੋਕ ਵੇਖਣ ਵਾਸਤੇ ਤਰਸਦੇ ਹੋ ਸਕਦੇ ਆ। ਉਹ ਚੀਜ਼ਾਂ ਨੇ ਜਿਨ੍ਹਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ। ਕੀ ਕਹਿਣਾ ਚਾਹੋਗੇ ਇਸ ਮਾਮਲੇ?
ਇਹ ਦੇਖੋ, ਇਹ ਭਾਈ ਸਾਹਿਬ ਦਾ ਡੋਲੂ ਆ ਮਹਾਂਪੁਰਸ਼ਾਂ ਦਾ, ਤੇ ਇਹ ਪੁਰਾਤਨ ਡੋਲੂ ਆ ਔਰ ਇਹ ਉਹ ਮਸ਼ਕ ਆ ਜਿਹੜਾ ਅਸੀਂ ਫੋਟੋ 'ਚ ਦੇਖਦੇ ਆ, ਜਿਹਦੇ ਨਾਲ ਦੁਸ਼ਮਣਾਂ ਨੂੰ ਜਲ ਛਕਾਇਆ। ਵੇਖੋ ਕਿੱਡਾ ਵੱਡਾ ਇਤਿਹਾਸ ਆ, ਇਹ ਉਹੀ ਮਸ਼ਕ ਆ। ਆਹ ਦੇਖੋ, ਇਹ ਭਾਈ ਸਾਹਿਬ ਦਾ ਉਹ ਮਸ਼ਕ ਆ। ਅੱਜ ਇਹ ਸਾਡੀ ਵਿਰਾਸਤ ਸਾਡੇ ਕੋਲ ਹੈ। ਬੜੀ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ ਮਨ ਨੂੰ ਵੀ ਸਾਂਭ ਸੰਭਾਲ ਕਰਨ ਵਾਲੇ ਸੰਤਾਂ ਨੂੰ ਵੀ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਪੁਰਾਤਨ ਆ ਸਾਰਾ ਕੁਛ ਜੀ, ਸਾਡੇ ਕੋਲ ਅੱਜ ਵੀ ਹੈਗਾ ਵਾ। ਇੱਥੋਂ ਪਤਾ ਲੱਗਦਾ ਵੀ ਕਹੀਆਂ ਸੁਣੀਆਂ ਗੱਲਾਂ ਨਹੀਂ ਆ, ਸਾਡਾ ਇਤਿਹਾਸ ਬਹੁਤ ਵੱਡਾ ਵਾ। ਇਹ ਉਹੀ ਮਸ਼ਕ ਆ ਜਿਹੜਾ ਭਾਈ ਸਾਹਿਬ ਨੇ ਮੋਢੇ ਤੇ ਪਾ ਕੇ ਜਦੋਂ ਜਲ ਛਕਾਇਆ ਸੀ ਦੁਸ਼ਮਣਾਂ ਨੂੰ।
ਕਹਿੰਦੇ ਕਿ ਇਸ ਜਿਸ ਜਗ੍ਹਾ ਤੇ ਜੰਗ ਹੋ ਰਹੀ ਸੀ, ਕਾਫੀ ਦੂਰ ਸੀਗਾ, ਉਸ ਤੋਂ ਬਾਅਦ ਵਾਪਸ ਆਣਾ, ਕਿਸੇ ਜਗ੍ਹਾ ਤੇ ਰਸਤਾ ਨਹੀਂ ਹੋਣਾ, ਕਿੰਨਾ ਕੁ ਡਿਫਿਕਲਟੀਜ਼ ਜਾਂ ਉਸ ਵੇਲੇ ਵੀ ਤੁਹਾਨੂੰ ਲੱਗਦਾ ਕਿ ਨਜ਼ਰ ਆਉਂਦੀਆਂ ਹੋਣਗੀਆਂ?
ਚੜ੍ਹਦੀ ਕਲਾ ਵਾਲੇ ਮਹਾਂਪੁਰਸ਼ਾਂ ਲਈ ਕੋਈ ਇਹ ਛੋਟੀਆਂ ਗੱਲਾਂ ਵਾ? ਇਹ ਸਾਡੇ ਵਰਗੇ ਲੋਕ ਆ ਜਿਹੜੇ ਥੱਕ ਜਾਂਦੇ ਮਾੜਾ ਮੋਟਾ ਇੱਧਰ ਉੱਧਰ ਜਾ ਕੇ। ਜਿਹੜੇ ਚੜ੍ਹਦੀ ਕਲਾ ਰੱਬ ਦੇ ਪਿਆਰੇ ਆ, ਉਹਨਾਂ ਲਈ ਕੋਈ ਦੂਰ ਨਹੀਂ, ਕੋਈ ਨੇੜੇ ਨਹੀਂ। ਉਹ ਤੇ ਬਸ ਉਹਦਾ ਨਾਮ ਜਪਦੇ ਜਪਦੇ ਕਿੱਥੇ ਕਿੱਥੇ ਪਹੁੰਚ ਜਾਂਦੇ। ਬਾਬਾ ਨਾਨਕ ਵੇਖੋ ਕਿੱਡੀ ਕਿੱਡੀ ਦੂਰ ਚਲ ਗਿਆ। ਉਸ ਵੇਲੇ ਤਾਂ ਨਹੀਂ ਨਾ ਕਾਰਾਂ ਗੱਡੀਆਂ ਹੁੰਦੀਆਂ। ਉਹ ਸਤਿਗੁਰ ਵੇਖੋ ਕਿੱਥੇ ਕਿੱਥੇ ਜਾ ਕੇ ਕਿਹੜੇ ਕਿਹੜੇ ਕੌਤਕ ਵਰਤਾਤੇ ਆ। ਉਹ ਦੇਸ਼ਾਂ ਦੇ ਵਿੱਚ ਜਾ ਕੇ ਕੋਈ ਕਿਸੇ ਨਾਮ ਨਾਲ ਜਾਣਦਾ, ਕੋਈ ਕਿਸੇ ਨਾਲ ਜਾਣਦਾ। ਠੀਕ ਹੈ ਨਾ? ਤੇ ਉਹ ਇਹ ਕਲਗੀਆਂ ਵਾਲੇ ਨੇ, ਸੱਚੇ ਪਾਤਸ਼ਾਹ ਨੇ ਬਹੁਤ ਕੁਛ ਦਿੱਤਾ ਸਾਨੂੰ। ਅਸੀਂ ਗੁਲਾਮ ਸੀ, ਇਹ ਤਾਜੋ ਤਖਤ ਦਿੱਤਾ ਸਾਡੇ ਸਤਿਗੁਰ ਨੇ ਸਾਨੂੰ। ਬਿਲਕੁਲ। ਅਸੀਂ ਸਦਾ ਰਿਣੀ ਰਵਾਂਗੇ। ਆਪਣੀ ਕੌਮ ਤੇ ਮੈਨੂੰ ਪ੍ਰਾਊਡ ਹੈ, ਆਪਣੇ ਵਿਰਸੇ ਤੇ, ਆਪਣੀ ਵਿਰਾਸਤ ਤੇ ਮਾਣ ਆ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਸਾਡੇ ਕੋਲ ਐਡਾ ਵੱਡਾ ਇਤਿਹਾਸ ਹੈ।
ਬਿਲਕੁਲ, ਬਿਲਕੁਲ। ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਜੀ ਵੱਲੋਂ ਵੀ ਇੱਥੇ ਰੋਡ ਜਿਹੜਾ ਹੈ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਕੀ ਕਹਿਣਾ ਚਾਹੋਗੇ ਕਿ ਲੋਕ ਜਦੋਂ ਜਾਂ ਸ਼ਰਧਾਲੂ ਇੱਥੇ ਪਹੁੰਚਣਗੇ, ਲੱਗਦਾ ਕਿ ਅਲੱਗ ਐਕਸਪੀਰੀਅੰਸ ਵੇਖਣ ਨੂੰ ਮਿਲੇਗਾ?
ਨਾ ਭਾਜੀ, ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਜੀ ਉਹ ਰੱਬ ਰੂਪ ਹੈ, ਉਹ ਰੱਬੀ ਰੂਹਾਂ ਵਾ। ਉਹ ਤਾਂ ਮੇਰੇ ਤੇ ਕੋਲ ਲਫ਼ਜ਼ ਹੀ ਨਹੀਂ ਹੈਗੇ, ਮੇਰੀ ਕੀ ਔਕਾਤ ਆ। ਉਹ ਤੇ ਰੱਬੀ ਰੂਹਾਂ ਨੇ। ਕਿੱਥੇ ਸੇਵਾ ਸੜਕਾਂ ਦੀ, ਕਿੱਥੇ ਪੁਲਾਂ ਦੀ, ਕਿੱਥੇ ਸਕੂਲਾਂ ਦੀ, ਪਤਾ ਹੀ ਨਹੀਂ। ਮੈਂ ਤਾਂ ਬਹੁਤ ਮੁਰੀਦ ਹਾਂ ਜੀ ਮੈਂ ਤੇ ਉਹਨਾਂ ਦਾ। ਉਹ ਰੱਬ ਦੇ ਪਿਆਰੇ, ਅੱਜ ਵੀ ਵੇਖੋ ਤੁਸੀਂ ਚੜ੍ਹਦੀ ਕਲਾ 'ਚ।
ਬਿਲਕੁਲ, ਬਿਲਕੁਲ। ਤੁਹਾਨੂੰ ਇੱਕ ਵਾਰ ਫਿਰ ਤੋਂ, ਕਿਉਂਕਿ ਇਸ ਦੀ ਪੁਰਾਤਨਤਾ ਜਿਹੜੀ ਹੈ ਉਹ ਦਿਖਾਉਣੀ ਬੜੀ ਜ਼ਰੂਰੀ ਹੈ, ਕਿਉਂਕਿ ਭਾਈ ਘਨਈਆ ਜੀ ਜਦੋਂ ਇੱਥੋਂ ਲੈ ਕੇ ਜਾਂਦੇ ਹੋਣਗੇ ਜਲ, ਬਹੁਤ ਇਸ ਬੌਲੀਆਂ ਜਿਹੜੀਆਂ ਸੀਗੀਆਂ, ਇੱਥੇ ਪੰਜ ਬੌਲੀਆਂ ਜਿਹੜੀਆਂ ਸੀਗੀਆਂ ਰੱਖੀਆਂ ਗਈਆਂ ਸੀ। ਔਰ ਜੋ ਇੱਥੇ ਦੇ ਸੇਵਕ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਖੁਦ ਬ ਖੁਦ ਜਲ ਜਿਹੜਾ ਹੈ ਇਸ ਵਿੱਚ ਭਰਦਾ ਹੋਇਆ ਨਜ਼ਰ ਆਉਂਦਾ ਹੈ। ਦੂਸਰੇ ਪਾਸੇ ਇਹ ਡੋਲੂ ਹੈ, ਜਿਸ ਵਿੱਚ ਜਿਹੜਾ ਸੀ ਭਾਈ ਘਨਈਆ ਜੀ ਦਾ ਡੋਲੂ ਜਿਹੜਾ ਹੈ ਉਹ ਰੱਖਿਆ ਗਿਆ ਹੈ। ਪੁਰਾਤਨ ਚੀਜ਼ਾਂ ਨੇ, ਇਹਨਾਂ ਨੂੰ ਵੇਖ ਕੇ ਸਾਨੂੰ ਵੀ ਸੇਧ ਲੈਣ ਦੀ ਜ਼ਰੂਰਤ ਹੈ ਔਰ ਹਮੇਸ਼ਾ ਹੀ ਸਾਨੂੰ ਆਪਣਾ ਨੀਂਹ ਜਿਹੜਾ ਹੈ, ਮੱਤ ਜਿਹੜੀ ਹੈ ਉਹ ਹਮੇਸ਼ਾ ਹੀ ਨੀਵੀਂ ਰੱਖ ਕੇ ਚੱਲਣੀ ਚਾਹੀਦੀ ਹੈ, ਕਿਉਂਕਿ ਗੁਰੂ ਸਾਹਿਬਾਨ ਨੇ ਜਦੋਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਸੰਗਤਾਂ ਨੂੰ ਜਲ ਕਿਉਂ ਪਿਆ ਰਹੇ ਹੋ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਤੁਹਾਡੇ 'ਚ ਹੀ ਸਾਰਾ ਕੁਛ, ਇਹ ਜਿਹੜੇ ਇਹ ਦੁਸ਼ਮਣ ਵੀ ਨੇ ਉਹ 'ਚ ਤੁਸੀਂ ਨਜ਼ਰ ਆਉਂਦੇ ਹੋ, ਇਸ ਕਰਕੇ ਮੈਂ ਉਹਨਾਂ ਨੂੰ ਜਲ ਪਿਆਉਂਦਾ ਹੋਇਆ ਨਜ਼ਰ ਆਉਂਦਾ। ਦੂਸਰੇ ਪਾਸੇ ਕਾਰ ਸੇਵਾ ਵਾਲੇ ਬਾਬਾ ਜੀ ਆਨੰਦਗੜ੍ਹ ਵਾਲੇ ਜਿਹੜੇ ਨੇ, ਉਹਨਾਂ ਵੱਲੋਂ ਕਾਫੀ ਸੇਵਾ ਜਿਹੜੀ ਹੈ ਉੱਥੇ ਨਿਭਾਈ ਜਾ ਰਹੀ ਹੈ। ਤੇ ਸਾਡਾ ਵੀ ਫਰਜ਼ ਬਣਦਾ ਸੀਗਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਪੁਰਾਤਨ ਵਿਰਸੇ ਨੇ, ਉਹ ਤੁਹਾਨੂੰ ਉਸ ਨਾਲ ਜਿਹੜਾ ਹੈ ਰੂਬਰੂ ਕਰਵਾਇਆ ਜਾ ਸਕੇ, ਤਾਂ ਜੋ ਕਿ ਇੱਕ ਅਲੱਗ ਲੋਕ ਜਿਹੜੇ ਨੇ ਇਸ ਜਗ੍ਹਾ ਤੇ ਆ ਕੇ ਆਪਣਾ ਐਗਜ਼ਾਮਪਲ ਸੈੱਟ ਜਿਹੜੀ ਆ ਕਰਦੇ ਹੋਏ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਇਹ ਜਿਹੜਾ ਜਗ੍ਹਾ ਹੈ, ਇਹ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਹੀ ਮੌਜੂਦ ਹੈ ਔਰ ਇੱਥੇ ਬਹੁਤ ਸਾਰੇ ਲੋਕ ਸ਼ਰਧਾਲੂ ਜਿਹੜੇ ਨੇ ਘੱਟ ਆਉਂਦੇ ਨੇ, ਕਿਉਂਕਿ ਕਿਸੇ ਨੂੰ ਸ਼ਾਇਦ ਇਸ ਜਗ੍ਹਾ ਦਾ ਪਤਾ ਵੀ ਨਹੀਂ ਹੈ। ਲੇਕਿਨ ਕਿਤੇ ਨਾ ਕਿਤੇ ਇਹ ਤਸਵੀਰਾਂ ਵੇਖ ਕੇ ਸਾਨੂੰ ਵੀ ਖੁਦ ਬਖੁਦ ਆਪਣੀਆਂ ਅਲੱਗ ਐਗਜ਼ਾਮਪਲ ਜਾਂ ਆਪਣਾ ਅਲੱਗ ਅਨੁਭਵ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਅਸੀਂ ਵੀ ਚਾਹਾਂਗੇ ਕਿ ਹੋਰ ਵੀ ਸ਼ਰਧਾਲੂ ਇੱਥੇ ਪਹੁੰਚਣ, ਤਾਂ ਜੋ ਕਿ ਇੱਥੇ ਪਹੁੰਚਣ ਤੋਂ ਬਾਅਦ ਉਹ ਆਪਣਾ ਇੱਕ ਅਲੱਗ ਐਕਸਪੀਰੀਅੰਸ ਜਿਹੜਾ ਉਹ ਲੈ ਕੇ ਗੁਰੂ ਦੇ ਚਰਨਾਂ ਦੇ ਵਿੱਚ ਵੀ ਅਰਦਾਸ ਬੇਨਤੀ ਕਰਨ ਤੇ ਨਾਲੇ ਇਸ ਤਰ੍ਹਾਂ ਦੀਆਂ ਪੁਰਾਤਨ ਚੀਜ਼ਾਂ ਆਪਣੇ ਬੱਚਿਆਂ ਤੱਕ ਵੀ ਪਹੁੰਚਾਉਣ, ਤਾਂ ਜੋ ਕਿ ਉਹ ਵੀ ਗੁਰੂ ਦੇ ਲੜ ਲੱਗ ਸਕਣ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅਨੰਦਪੁਰ ਸਾਹਿਬ।